ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਜਸਵੀਰ ਕੌਰ ਧਾਲੀਵਾਲ ਦੁਆਰਾ ਲਿਖੇ ਗਏ ਨਾਵਲ ਉਮਰਾਂ ਦੇ ਪੈਂਡੇ ਦਾ ਭਾਗ ਦੂਜਾ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਗੁਰਬਖਸ਼ ਦੇ ਸੁਭਾਅ ਨੂੰ ਉਸਦੇ ਅਫਸਰ ਬਹੁਤ ਪਸੰਦ ਕਰਦੇ ਸੀ। ਉਹ ਆਪਣੇ ਨਾਲ ਦੇ ਮੁੰਡੇ ਨਾਲੋਂ ਕੁਝ ਅਲੱਗ ਸੁਭਾਅ ਦਾ ਮਾਲਕ ਸੀ। ਮਿਹਨਤ, ਸੱਚਾਈ ਤੇ ਇਮਾਨਦਾਰੀ ਉਸਦੇ ਸੁਭਾਅ ਵਿੱਚ ਸ਼ਾਮਲ ਸੀ। ਇਸ ਲਈ ਗੁਰਬਖਸ਼ ਦੇ ਅਫਸਰ ਉਸ ਨੂੰ ਪਸੰਦ ਕਰਦੇ ਸੀ। ਦਿਨ ਲੰਘਦਿਆਂ ਕਿਤੇ ਟਾਈਮ ਲੱਗਦਾ। ਗੁਰਬਖਸ਼ ਦੀ ਟ੍ਰੇਨਿੰਗ ਤੋਂ ਬਾਅਦ ਪੋਸਟਿੰਗ ਹੋਈ ਸੀ। ਤਕਰੀਬਨ ਦੋ ਸਾਲ ਹੋ ਗਏ ਸੀ, ਪਰ ਉਹ ਨਾ ਹੀ ਘਰ ਗਿਆ ਸੀ ਤੇ ਨਾ ਹੀ ਉਸਨੇ ਘਰਦਿਆਂ ਨੂੰ ਚਿੱਠੀ ਪਾਈ ਸੀ, ਨਾ ਉਹਦੇ ਘਰੋਂ ਕਦੇ ਕੋਈ ਚਿੱਠੀ ਆਈ ਸੀ। ਗੁਰਬਖਸ਼ ਦਾ ਆਪਣੇ ਪਿੰਡ ਜਾਣ ਨੂੰ ਦਿਲ ਨਹੀਂ ਸੀ ਕਰਦਾ। ਉਸਦੇ ਬੇਬੇ ਬਾਪੂ ਜੀ, ਵੱਡੇ ਵੀਰ ਕਿਸੇ ਨੇ ਵੀ ਕਦੇ ਉਸਦਾ ਸਾਥ ਨਹੀਂ ਸੀ ਦਿੱਤਾ। ਘਰਦਿਆਂ ਨੇ ਉਸ ਨੂੰ ਕਦੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਸੀ ਕੀਤੀ। ਗੁਰਬਖਸ਼ ਆਪਣੀ ਡਿਊਟੀ, ਹਾਕੀ ਪ੍ਰੈਕਟਿਸ ਤੇ ਪੜ੍ਹਾਈ ਵਿੱਚ ਹੀ ਮਗਨ ਰਹਿੰਦਾ ਸੀ। ਗੁਰਬਖਸ਼ ਦੇ ਨਾਲ ਰਹਿੰਦੇ ਮੁੰਡਿਆਂ ਨੂੰ ਪਤਾ ਲੱਗ ਗਿਆ ਕਿ ਗੁਰਬਖਸ਼ ਘਰਦਿਆਂ ਨਾਲ ਨਾਰਾਜ਼ ਆ ਤੇ ਉਹਨਾਂ ਨੇ ਕੋਚ ਨੂੰ ਗੁਰਬਖਸ਼ ਬਾਰੇ ਸਭ ਕੁਝ ਦੱਸ ਦਿੱਤਾ। ਜਦੋਂ ਕੋਚ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਅਫਸਰ ਕੋਲ ਗੱਲ ਕੀਤੀ ਤਾਂ ਅਫਸਰ ਨੇ ਛੁੱਟੀ ਵਾਲੇ ਦਿਨ ਸੁਨੇਹਾ ਭੇਜ ਕੇ ਗੁਰਬਖਸ਼ ਨੂੰ ਆਪਣੇ ਕੁਆਟਰ ਵਿੱਚ ਸੱਦ ਲਿਆ। ਅਫਸਰ: ਹਾਂ ਬਈ ਗੁਰਬਖਸ਼ ਸਿੰਘ, ਕੀ ਹਾਲ ਚਾਲ ਨੇ ਤੇਰੇ? ਗੁਰਬਖਸ਼: ਮੈਂ ਵਧੀਆ ਸਰ ਜੀ, ਤੁਸੀਂ ਦੱਸੋ ਜੀ। ਅਫਸਰ: ਵਧੀਆ, ਸਭ ਠੀਕ ਆ। ਗੁਰਬਖਸ਼: ਹਾਂਜੀ ਸਰ, ਕਿਵੇਂ ਯਾਦ ਕੀਤਾ? ਅਫਸਰ: ਕਿਉਂ ਬਈ, ਮਿਲਣ ਨੂੰ ਨਹੀਂ ਸੱਦ ਸਕਦੇ ਫਿਰ? ਫਿਰ ਮੈਂ ਅਫਸਰ ਬਾਦਸ਼, ਆਪਾਂ ਦੋਸਤ ਪਹਿਲਾਂ ਆ। ਗੁਰਬਖਸ਼: ਹਾਂਜੀ ਸਰ ਜੀ। ਅਫਸਰ: ਚਲ ਇਹ ਦੱਸ, ਘਰਦਿਆਂ ਨਾਲ ਕੀ ਨਾਰਾਜ਼ਗੀ, ਕਦੇ ਮਿਲਣ ਨਹੀਂ ਗਿਆ? ਸਾਰੇ ਮੁੰਡੇ ਛੁੱਟੀ ਜਾਂਦੇ ਨੇ। ਗੁਰਬਖਸ਼: ਕੋਈ ਨਾਰਾਜ਼ਗੀ ਨਹੀਂ ਸਰ ਜੀ, ਮੈਂ ਪਹਿਲਾਂ ਪੇਪਰ ਦੇਣੇ ਨੇ, ਜੇ ਮੈਂ ਪਿੰਡ ਚਲਾ ਗਿਆ ਮੇਰੀ ਪੜ੍ਹਾਈ ਛੁੱਟ ਜਾਣੀ ਆ। ਗੁਰਬਖਸ਼ ਨੂੰ ਉਸਦੇ ਸਰ ਨੇ ਬਹੁਤ ਸਮਝਾਇਆ ਕਿ ਉਹ ਘਰ ਜਾ ਕੇ ਮਿਲ ਆਵੇ, ਪਰ ਉਸਨੇ ਆਪਣੀ ਪੜ੍ਹਾਈ ਵਿਚਾਲੇ ਛੱਡ ਕੇ ਜਾਣ ਤੋਂ ਮਨਾ ਕਰ ਦਿੱਤਾ। ਸ਼ਾਮ ਨੂੰ ਹਾਕੀ ਦੇ ਗਰਾਊਂਡ ਵਿੱਚ ਕੋਚ ਨੇ ਵੀ ਬਹੁਤ ਸਮਝਾਇਆ, ਪਰ ਗੁਰਬਖਸ਼ ਕਿਸੇ ਵੀ ਹਾਲਤ ਵਿੱਚ ਆਪਣੀ ਪੜ੍ਹਾਈ ਛੱਡ ਕੇ ਛੁੱਟੀ ਨਹੀਂ ਜਾਣਾ ਚਾਹੁੰਦਾ ਸੀ। ਨਾ ਹੀ ਉਸ ਦਾ ਘਰ ਜਾਣ ਨੂੰ ਮਨ ਕਰਦਾ ਸੀ, ਕਿਉਂਕਿ ਉਸ ਨੂੰ ਬਹੁਤ ਮੁਸ਼ਕਿਲ ਨਾਲ ਪੜ੍ਹਾਈ ਵਾਲਾ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਿਆ ਸੀ।
ਇੱਕ ਦਿਨ ਅਫਸਰ ਨੇ ਰਜਿਸਟਰ ਵਿੱਚੋਂ ਗੁਰਬਖਸ਼ ਦੇ ਘਰ ਦਾ ਸਿਰਨਾਮਾ ਲੈ ਲਿਆ। ਉਸ ਤੋਂ ਅਗਲੇ ਦਿਨ ਅਫਸਰ ਨੇ ਆਪਣੇ ਵੱਲੋਂ ਚਿੱਠੀ ਲਿਖ ਕੇ ਗੁਰਬਖਸ਼ ਦੇ ਘਰ ਨੂੰ ਪੋਸਟ ਕਰ ਦਿੱਤੀ। ਗੁਰਬਖਸ਼ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀ। ਜਦੋਂ ਘਰ ਚਿੱਠੀ ਪਹੁੰਚੀ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਗੁਰਬਖਸ਼ ਠੀਕ ਠਾਕ ਆ। ਉਸ ਰਾਤ ਹੀ ਬਾਪੂ ਜੀ ਨੇ ਘਰੇ ਪ੍ਰੀਤਮ ਨਾਲ ਤੇ ਬੇਬੇ ਜੀ ਨਾਲ ਸਲਾਹ ਕੀਤੀ। ਬਾਪੂ ਜੀ, ਮੈਂ ਲੈ ਆਉਂਦਾ ਆ ਗੁਰਬਖਸ਼ ਨੂੰ ਜਾ ਕੇ, ਜੇ ਆਪਾਂ ਚਿੱਠੀ ਪਾਈ ਤਾਂ ਉਹਨੇ ਆਉਣਾ ਨਹੀਂ। ਬੇਬੇ ਜੀ, ਹਾਂਜੀ, ਤੁਸੀਂ ਹੀ ਜਾ ਕੇ ਲਿਆਓ, ਤੁਹਾਡੀ ਗੱਲ ਨਹੀਂ ਕਦੇ ਮੋੜਦਾ। ਪ੍ਰੀਤਮ, ਨਾ ਤੁਸੀਂ ਕਿਉਂ ਜਾਣਾ ਬਾਪੂ ਜੀ, ਜਿਵੇਂ ਗਿਆ ਉਹ ਆਪਣੇ ਆਪ ਆ ਜਾਊ। ਉਹਨੂੰ ਕਿਹਾ ਸੀ ਕਿਸੇ ਨੇ ਘਰ ਬਿਨਾਂ ਦੱਸੇ ਜਾਣ ਨੂੰ? ਫਿਰ ਬਾਪੂ ਜੀ, ਤੁਸੀਂ ਖੁਦ ਤਾਂ ਉਹਨੂੰ ਭਰਤੀ ਤੇ ਲੈ ਕੇ ਗਏ ਸੀ, ਫਿਰ ਤੁਹਾਨੂੰ ਤਾਂ ਦੱਸ ਕੇ ਜਾਂਦਾ। ਬਾਪੂ ਜੀ, ਦੋ ਸਾਲ ਹੋ ਗਏ ਉਹਨੂੰ, ਹੁਣ ਨੂੰ ਆ ਜਾਂਦਾ। ਜੇ ਆਪੇ ਆਉਣਾ ਹੁੰਦਾ ਤਾਂ ਜਾਂ ਫਿਰ ਪੋਸਟਿੰਗ ਤੇ ਜਾਣ ਵੇਲੇ ਘਰ ਹੋ ਕੇ ਜਾਂਦਾ। ਬੇਬੇ ਜੀ, ਚਲ ਕੋਈ ਨਹੀਂ ਪ੍ਰੀਤਮ, ਤੂੰ ਵੀ ਹੁਣ ਪੁਰਾਣੀਆਂ ਗੱਲਾਂ ਛੱਡ। ਮੈਂ ਤਾਂ ਕਹਿੰਨੀ ਆ ਤੁਸੀਂ ਜਾਓ ਗੁਰਬਖਸ਼ ਕੋਲ, ਜੇ ਆਉਣ ਨੂੰ ਮੰਨਦਾ ਤਾਂ ਠੀਕ ਆ, ਨਹੀਂ ਤਾਂ ਘੱਟੋ ਘੱਟ ਮਿਲ ਤਾਂ ਆਉਂਗੇ। ਪ੍ਰੀਤਮ, ਬੇਬੇ ਬਹੁਤ ਖੁੱਲ੍ਹ ਦਿੱਤੀ ਹੋਈ ਆ ਤੁਸੀਂ ਗੁਰਬਖਸ਼ ਨੂੰ, ਇਸ ਲਈ ਹਰ ਕੰਮ ਵਿੱਚ ਆਪਣੀ ਮਨਮਰਜ਼ੀ ਕਰਦਾ। ਬੇਬੇ ਜੀ, ਪ੍ਰੀਤਮਾ ਤੈਨੂੰ ਕਿਹਾ ਭੁੱਲ ਜਾ ਹੁਣ ਸਭ ਕੁਝ। ਜੇ ਉਹ ਆਪਣੀ ਮਰਜ਼ੀ ਕਰਦਾ ਹੁੰਦਾ ਇੱਥੇ ਕਾਲਜ ਪੜ੍ਹਨ ਲੱਗਿਆ ਹੁੰਦਾ ਤੇ ਆਪਣੇ ਨਾਲ ਹੁੰਦਾ। ਇੱਕ ਗੱਲ ਸਮਝ ਲਾ, ਜਦੋਂ ਗੁਰਬਖਸ਼ ਘਰ ਆਇਆ ਹੈ ਤਾਂ ਉਹਨੂੰ ਕੁਝ ਨਹੀਂ ਕਹਿਣਾ। ਬਾਪੂ, ਹਮ ਚਲੋ ਛੱਡੋ ਤੁਸੀਂ ਦੋਵੇਂ ਮਾਂ ਪੁੱਤ ਬਹਿਸ ਕਰਨੀ, ਮੈਂ ਚਲਾ ਜਾਣਾ ਆ ਉਦੈਪੁਰ, ਨਾਲੇ ਉਹਦੀ ਸੁੱਖ ਸਾਂਦ ਪਤਾ ਲੱਗ ਜਾਊਗੀ। ਕੋਸ਼ਿਸ਼ ਕਰੂੰਗਾ ਕਿ ਉਹ ਮੇਰੇ ਨਾਲ ਹੀ ਆ ਜਾਵੇ। ਬਾਪੂ ਜੀ ਨੇ ਅਗਲੇ ਦਿਨ ਹੀ ਉਦੈਪੁਰ ਜਾਣ ਦੀ ਸਾਰੀ ਤਿਆਰੀ ਕਰ ਲਈ ਤੇ ਤੀਜੇ ਦਿਨ ਸਵੇਰੇ ਹੀ ਬਾਪੂ ਜਾਣ ਲਈ ਤਿਆਰ ਹੋਣ ਲੱਗੇ ਤਾਂ ਬੇਬੇ ਜੀ ਗੁਰਬਖਸ਼ ਲਈ ਖੋਏ ਦੀਆਂ ਪਿੰਨੀਆਂ ਦਾ ਡੱਬਾ ਫੜਾਉਣ ਬੈਠਕ ਵਿੱਚ ਆਈ ਤੇ ਬਾਪੂ ਜੀ ਪੱਗ ਬੰਨ੍ਹਦੇ ਹੋਏ ਕਹਿਣ ਲੱਗੇ, ਕਰਮਾਂ ਵਾਲੀਏ, ਮੈਂ ਗੁਰਬਖਸ਼ ਨੂੰ ਨਾਲ ਹੀ ਲੈ ਕੇ ਆਵਾਂਗਾ ਤੇ ਉਹ ਘਰ ਆ ਕੇ ਖਾ ਲਵੇਗਾ। ਬੇਬੇ ਧੱਕੇ ਨਾਲ ਹੀ ਸਮਾਨ ਵਿੱਚ ਡੱਬਾ ਰੱਖਦੀ ਹੋਈ ਬੋਲੀ, ਕੋਈ ਨਾ ਜੀ, ਤੁਸੀਂ ਲੈ ਜਾਵੋ, ਗੁਰਬਖਸ਼ ਦੇ ਦੋਸਤ ਖਾ ਲੈਣਗੇ। ਅੱਜ ਦੋਵੇਂ ਜਣੇ ਬਹੁਤ ਖੁਸ਼ ਸਨ। ਬਾਪੂ ਜੀ ਨੂੰ ਹਰਨੇਕ ਬੱਸ ਚੜ੍ਹਾ ਆਇਆ। ਅੱਗੇ ਉਹ ਲੁਧਿਆਣੇ ਤੋਂ ਟ੍ਰੇਨ ਰਾਹੀਂ ਉਦੈਪੁਰ ਲਈ ਚੱਲ ਪਏ। ਸਫ਼ਰ ਕਾਫੀ ਲੰਬਾ ਸੀ ਤੇ ਠੰਡ ਵੀ ਬਹੁਤ ਸੀ। ਬਾਪੂ ਜੀ ਥੱਕੇ ਹੋਏ ਰਾਤ ਵੇਲੇ ਉਦੈਪੁਰ ਪਹੁੰਚੇ। ਜਿਹੜੇ ਐਡਰੈਸ ਤੋਂ ਚਿੱਠੀ ਆਈ ਸੀ, ਬਾਪੂ ਜੀ ਰੇਲਵੇ ਸਟੇਸ਼ਨ ਤੋਂ ਰਿਕਸ਼ਾ ਕਰਕੇ ਉੱਥੇ ਪਹੁੰਚ ਗਏ। ਰਾਤ ਦਾ ਸਮਾਂ ਹੋਣ ਕਰਕੇ ਬਹੁਤ ਦੇਰ ਨਾਲ ਕੰਪਨੀ ਏਰੀਏ ਵਿੱਚ ਪਹੁੰਚੇ ਤੇ ਪੁੱਛ ਪੜਤਾਲ ਕਰਕੇ ਹੌਲੀ-ਹੌਲੀ ਗੁਰਬਖਸ਼ ਦੇ ਕਮਰੇ ਵਿੱਚ ਪਹੁੰਚ ਗਏ।
ਗੁਰਬਖਸ਼ ਕਮਰੇ ਵਿੱਚ ਹਲੇ ਆਇਆ ਨਹੀਂ ਸੀ। ਉਹਦੀ ਡਿਊਟੀ ਰਾਤ ਬਾਰਾਂ ਵਜੇ ਤੱਕ ਸੀ, ਪਰ ਨਾਲ ਦੇ ਮੁੰਡੇ ਕਮਰੇ ਵਿੱਚ ਹੀ ਸੀ। ਬਾਪੂ ਜੀ ਨੇ ਆਪਣੇ ਤੇ ਗੁਰਬਖਸ਼ ਬਾਰੇ ਦੱਸਿਆ ਤਾਂ ਉਹਨਾਂ ਨੇ ਬਾਪੂ ਜੀ ਦਾ ਬਹੁਤ ਸਤਿਕਾਰ ਕੀਤਾ। ਪਹਿਲਾਂ ਵੇਲੇ ਬਹੁਤ ਵਧੀਆ ਹੁੰਦੇ ਸੀ, ਆਪਣੇ ਤੋਂ ਵੱਡਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ ਸੀ। ਅੱਜ ਦੇ ਟਾਈਮ ਉਹ ਗੱਲਾਂ ਨਹੀਂ ਰਹੀਆਂ। ਹੁਣ ਤਾਂ ਕੋਈ ਕੋਲ ਖੜ ਸਕੇ ਨੂੰ ਵੀ ਨਹੀਂ ਬੁਲਾਉਂਦਾ। ਉਹਨੇ ਬਾਪੂ ਜੀ ਨੂੰ ਰੋਟੀ ਪਾਣੀ ਛਕਾਇਆ ਤੇ ਮੰਜਾ ਬਿਸਤਰਾ ਆਰਾਮ ਕਰਨ ਲਈ ਵਿਛਾ ਕੇ ਦਿੱਤਾ ਤੇ ਗੱਲਾਂ ਬਾਤਾਂ ਕਰਨ ਲੱਗੇ। ਫਿਰ ਉਹ ਸਾਰੇ ਜਣੇ ਸੋ ਗਏ ਕਿਉਂਕਿ ਉਹਨਾਂ ਸਵੇਰੇ ਜਲਦੀ ਡਿਊਟੀ ਤੇ ਜਾਣਾ ਸੀ। ਬਾਪੂ ਜੀ ਗੁਰਬਖਸ਼ ਦੀ ਉਡੀਕ ਕਰਨ ਲੱਗੇ। ਜਦੋਂ ਗੁਰਬਖਸ਼ ਵਾਪਸ ਆਇਆ ਤਾਂ ਬਾਪੂ ਜੀ ਨੂੰ ਸਾਹਮਣੇ ਮੰਜੇ ਤੇ ਬੈਠਾ ਦੇਖ ਕੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸਾਰੀ ਨਾਰਾਜ਼ਗੀ ਭੁੱਲ ਗਿਆ ਤੇ ਬਾਪੂ ਜੀ ਦੇ ਪੈਰਾਂ ਵਿੱਚ ਜਾ ਕੇ ਬੈਠ ਗਿਆ। ਬਾਪੂ ਜੀ ਨੇ ਜਦੋਂ ਗੁਰਬਖਸ਼ ਦਾ ਸਿਰ ਪਲੂਸਿਆ ਤਾਂ ਪਹਿਲਾਂ ਤਾਂ ਗੁਰਬਖਸ਼ ਨੇ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਤੇ ਫਿਰ ਬਾਪੂ ਜੀ ਦੇ ਪੈਰ ਫੜਦਾ ਹੋਇਆ ਮਾਫੀ ਮੰਗਣ ਲੱਗਿਆ। ਗੁਰਬਖਸ਼, ਬਾਪੂ ਜੀ ਮੈਨੂੰ ਮਾਫ ਕਰ ਦਿਓ। ਬਾਪੂ ਜੀ ਗੁਰਬਖਸ਼ ਨੂੰ ਉਠਾ ਕੇ ਆਪਣੇ ਮੰਜੇ ਤੋਂ ਬਿਠਾਉਂਦੇ ਹੋਏ ਪੁੱਛਦੇ ਨੇ, ਕਾਹਦੀ ਮਾਫੀ ਪੁੱਤਰਾ? ਗੁਰਬਖਸ਼ ਹੱਥ ਜੋੜਦੇ ਹੋਏ ਕਹਿੰਦਾ ਕਿ ਬਾਪੂ ਜੀ ਗਲਤੀ ਹੋ ਗਈ ਮੇਥੋਂ, ਮੈਂ ਘਰ ਤੋਂ ਬਿਨਾਂ ਦੱਸੇ ਆ ਗਿਆ। ਉਸ ਵਕਤ ਜੇ ਮੈਂ ਘਰ ਹੋ ਕੇ ਆਉਂਦਾ, ਵੀਰੇ ਨੇ ਫਿਰ ਕਲੇਸ਼ ਕਰ ਲੈਣਾ ਸੀ ਤੇ ਮੈਨੂੰ ਟ੍ਰੇਨਿੰਗ ਕਰਨ ਲਈ ਨਹੀਂ ਜਾਣ ਦੇਣਾ ਸੀ। ਬਾਪੂ ਜੀ, ਮੈਂ ਤਾਂ ਪੁੱਤ ਤੈਨੂੰ ਪਹਿਲਾਂ ਹੀ ਮਾਫ ਕਰ ਦਿੱਤਾ ਸੀ। ਤੈਨੂੰ ਪਤਾ ਹੀ ਆ ਪ੍ਰੀਤਮ ਦਾ ਸੁਭਾਅ ਪਹਿਲਾਂ ਤੋਂ ਹੀ ਗੁੱਸੇ ਵਾਲਾ ਆ, ਤੂੰ ਉਹਦਾ ਗੁੱਸਾ ਨਾ ਕਰਿਆ ਕਰ। ਗੁਰਬਖਸ਼, ਹਾਂਜੀ ਬਾਪੂ, ਮੈਨੂੰ ਕੋਈ ਗੁੱਸਾ ਨਹੀਂ, ਬਸ ਮੈਂ ਪੜ੍ਹਨਾ ਚਾਹੁੰਦਾ ਸੀ, ਉਹ ਮੈਂ ਇੱਥੇ ਰਹਿ ਕੇ ਨੌਕਰੀ ਦੇ ਨਾਲ-ਨਾਲ ਪੜ੍ਹਾਈ ਵੀ ਸ਼ੁਰੂ ਕਰ ਲਈ ਆ। ਬਾਪੂ ਜੀ, ਜਦੋਂ ਦਾ ਤੂੰ ਆਇਆ ਉਦੋਂ ਤੋਂ ਹੀ ਮੈਂ ਤੇਰਾ ਪਤਾ ਕਰਦਾ ਫਿਰਦਾ ਸੀ, ਤੈਨੂੰ ਲੱਭਣ ਲਈ ਮੈਂ ਕੋਈ ਜਗ੍ਹਾ ਨਹੀਂ ਛੱਡੀ। ਭਲਾ ਹੋਵੇ ਤੇਰੇ ਅਫਸਰ ਦਾ ਜਿਹਨੇ ਮੈਨੂੰ ਚਿੱਠੀ ਪਾ ਕੇ ਤੇਰੇ ਬਾਰੇ ਦੱਸਿਆ। ਚੱਲ ਹੁਣ ਕੱਲ ਨੂੰ ਛੁੱਟੀ ਲੈ ਲਾ, ਮੈਂ ਤੈਨੂੰ ਲੈਣ ਆਇਆ। ਗੁਰਬਖਸ਼ ਫਿਰ ਹੱਥ ਜੋੜਦੇ ਹੋਏ, ਮਾਫ ਕਰ ਦਿਓ ਬਾਪੂ ਜੀ, ਮੈਂ ਇਸ ਲਈ ਹੀ ਚਿੱਠੀ ਪਾ ਕੇ ਆਪਣੇ ਬਾਰੇ ਨਹੀਂ ਦੱਸਿਆ ਕਿ ਮੇਰੀ ਪੜ੍ਹਾਈ ਫਿਰ ਛੁੱਟ ਜਾਣੀ ਸੀ। ਹੁਣ ਵੀ ਬਾਪੂ ਜੀ ਚਾਰ ਮਹੀਨੇ ਬਾਅਦ ਮੇਰੇ ਪੇਪਰ ਨੇ, ਫਿਰ ਉਸ ਤੋਂ ਬਾਅਦ ਮੈਂ ਆਉਂਗਾ। ਬਾਪੂ ਜੀ ਗੁਰਬਖਸ਼ ਨੂੰ ਨਾਲ ਹੀ ਲੈ ਕੇ ਜਾਣਾ ਚਾਹੁੰਦੇ ਸੀ ਕਿਉਂਕਿ ਤਿੰਨ ਸਾਲ ਹੋ ਗਏ ਸੀ ਘਰੋਂ ਆਏ ਨੂੰ, ਬਹੁਤ ਟਾਈਮ ਹੋ ਗਿਆ ਸੀ। ਹੁਣ ਬੇਬੇ ਜੀ ਬਹੁਤ ਫਿਕਰ ਕਰਨ ਲੱਗ ਗਏ ਸੀ।
ਬਾਪੂ ਜੀ ਨੇ ਹੌਲੀ-ਹੌਲੀ ਸਵੇਰ ਤੱਕ ਗੁਰਬਖਸ਼ ਨੂੰ ਨਾਲ ਚੱਲਣ ਲਈ ਮਨਾ ਹੀ ਲਿਆ। ਦੂਜੇ ਦਿਨ ਹੀ ਗੁਰਬਖਸ਼ ਨੇ ਛੁੱਟੀ ਲਈ ਅਰਜ਼ੀ ਪਾ ਦਿੱਤੀ। ਅਫਸਰ ਤਾਂ ਪਹਿਲਾਂ ਹੀ ਗੁਰਬਖਸ਼ ਨੂੰ ਪਿੰਡ ਗੇੜਾ ਮਾਰਨ ਨੂੰ ਕਹਿੰਦਾ ਰਹਿੰਦਾ ਸੀ। ਉਹ ਨਾਲ ਦੀ ਨਾਲ ਇੱਕ ਮਹੀਨੇ ਦੀ ਛੁੱਟੀ ਦੇ ਦਿੱਤੀ। ਬਾਪੂ ਜੀ ਵੀ ਖੁਸ਼ ਸੀ ਕਿ ਗੁਰਬਖਸ਼ ਸਭ ਕੁਝ ਭੁੱਲ ਕੇ ਘਰ ਨੂੰ ਜਾਣ ਲਈ ਮੰਨ ਗਿਆ। ਛੁੱਟੀ ਮਿਲਦੇ ਦੋ ਦਿਨਾਂ ਵਿੱਚ ਹੀ ਗੁਰਬਖਸ਼ ਨੇ ਜਾਣ ਦੀ ਸਾਰੀ ਤਿਆਰੀ ਕਰ ਲਈ ਤੇ ਵਾਪਸੀ ਦੀਆਂ ਟਿਕਟਾਂ ਕਰਾ ਲਈਆਂ। ਗੁਰਬਖਸ਼ ਦੇ ਛੁੱਟੀ ਜਾਣ ਤੇ ਉਸ ਦੇ ਦੋਸਤ ਤੇ ਅਫਸਰ ਬਹੁਤ ਖੁਸ਼ ਸਨ। ਅਗਲੇ ਦਿਨ ਬਾਪੂ ਜੀ ਤੇ ਗੁਰਬਖਸ਼ ਉਦੈਪੁਰ ਤੋਂ ਚੱਲ ਪਏ ਅਤੇ ਲੰਬੇ ਸਫ਼ਰ ਤੋਂ ਬਾਅਦ ਉਹ ਪਿੰਡ ਪਹੁੰਚ ਗਏ। ਗੁਰਬਖਸ਼ ਨੂੰ ਇੰਨੇ ਟਾਈਮ ਬਾਅਦ ਘਰ ਆਇਆ ਦੇਖ ਕੇ ਸਾਰੇ ਪਰਿਵਾਰ ਨੂੰ ਚਾਅ ਚੜ੍ਹ ਗਿਆ। ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਗੁਰਬਖਸ਼ ਵੀ ਸਾਰੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਸੀ। ਬੇਬੇ ਜੀ ਦਾ ਤਾਂ ਧਰਤੀ ਪੈਰ ਨਹੀਂ ਸੀ ਲੱਗਦੀ। ਉਹ ਬਾਰ-ਬਾਰ ਪ੍ਰਮਾਤਮਾ ਦਾ ਸ਼ੁਕਰਾਨਾ ਕਰੀ ਜਾਂਦੇ ਸੀ। ਚਾਹੇ ਕਿੰਨਾ ਵੀ ਕੋਈ ਗੁੱਸਾ ਹੋਵੇ, ਆਪਣੇ ਘਰ ਪਰਿਵਾਰ ਵਿੱਚ ਆ ਕੇ ਬੰਦਾ ਸਭ ਕੁਝ ਭੁੱਲ ਜਾਂਦਾ ਹੈ। ਪ੍ਰੀਤਮ ਵੀ ਜਦੋਂ ਰਾਤ ਨੂੰ ਘਰ ਆਇਆ ਤਾਂ ਗੁਰਬਖਸ਼ ਉਸ ਨੂੰ ਵੀ ਬਹੁਤ ਪਿਆਰ ਨਾਲ ਮਿਲਿਆ। ਪਰ ਪ੍ਰੀਤਮ ਆਪਣੀ ਨਾਰਾਜ਼ਗੀ ਨਾ ਭੁੱਲ ਸਕਿਆ ਤੇ ਕਹਿਣ ਲੱਗਾ, ਹੁਣ ਤੇਰਾ ਘਰ ਬਗੈਰ ਸਰ ਗਿਆ, ਹੁਣ ਵੀ ਨਾ ਆਉਂਦਾ। ਗੁਰਬਖਸ਼ ਨੇ ਕੋਈ ਜਵਾਬ ਨਾ ਦਿੱਤਾ ਤੇ ਨਾ ਹੀ ਗੁੱਸਾ ਕੀਤਾ। ਗੁਰਬਖਸ਼ ਦੇ ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਉਸ ਦੀ ਸਤਵੰਤ ਭੈਣ ਦਾ ਵੀ ਵਿਆਹ ਹੋ ਗਿਆ ਸੀ ਤੇ ਵੱਡੇ ਵੀਰ ਪ੍ਰੀਤਮ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਪਰੀਆਂ ਵਰਗੀ ਉਸ ਦੀ ਭਤੀਜੀ ਵਿੰਦਰ ਢਾਈ ਸਾਲ ਦੀ ਹੋ ਗਈ ਸੀ ਤੇ ਭਤੀਜਾ ਜਗਜੀਤ ਛੇ ਮਹੀਨੇ ਦਾ ਹੋ ਗਿਆ ਸੀ। ਉਹਨਾਂ ਦੋਵਾਂ ਨੇ ਘਰ ਵਿੱਚ ਰੌਣਕਾਂ ਲਾਈਆਂ ਹੋਈਆਂ ਸੀ। ਰਾਤ ਨੂੰ ਸਾਰੇ ਪਰਿਵਾਰ ਨੇ ਰਲ ਕੇ ਰੋਟੀ ਪਾਣੀ ਖਾਧਾ ਤੇ ਗੱਲਾਂ ਬਾਤਾਂ ਕਰਨ ਲੱਗੇ। ਗੁਰਬਖਸ਼ ਨੇ ਬਾਪੂ ਜੀ ਨੂੰ ਦੋਵਾਂ ਭੈਣਾਂ ਨੂੰ ਮਿਲਣ ਜਾਣ ਬਾਰੇ ਪੁੱਛਿਆ ਤੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਦੋ ਦਿਨ ਬਾਅਦ ਹੀ ਗੁਰਬਖਸ਼ ਪਹਿਲਾਂ ਬੰਤ ਭੈਣ ਨੂੰ ਮਿਲਣ ਚਲਾ ਗਿਆ, ਉਹਨੂੰ ਵਾਪਸੀ ਵੇਲੇ ਨਾਲ ਲੈ ਆਇਆ ਤੇ ਆਉਂਦੇ ਹੋਏ ਉਹ ਦੋਵੇਂ ਭੈਣ ਭਰਾ ਸਤਵੰਤ ਭੈਣ ਨੂੰ ਮਿਲਣ ਉਹਦੇ ਸਹੁਰੇ ਪਿੰਡ ਚਲੇ ਗਏ। ਗੁਰਬਖਸ਼ ਨੂੰ ਦੇਖ ਸਤਵੰਤ ਦੀ ਖੁਸ਼ੀ ਦਾ ਟਿਕਾਣਾ ਹੀ ਨਾ ਰਿਹਾ। ਤਿੰਨ ਸਾਲ ਬਾਅਦ ਮਿਲੇ ਸੀ ਦੋਵੇਂ ਭੈਣ ਭਰਾ। ਸਤਵੰਤ ਦਾ ਸਹੁਰਾ ਪਰਿਵਾਰ ਵੀ ਬਹੁਤ ਵਧੀਆ ਸੀ। ਤਿੰਨੇ ਭੈਣ ਭਰਾ ਬਹੁਤ ਖੁਸ਼ ਸਨ। ਦੂਜੇ ਦਿਨ ਗੁਰਬਖਸ਼ ਤੇ ਬੰਤ ਭੈਣ ਪਿੰਡ ਨੂੰ ਵਾਪਸ ਆ ਗਈ ਤੇ ਸਤਵੰਤ ਨੂੰ ਵੀ ਛੁੱਟੀ ਰਹਿੰਦੇ ਪਿੰਡ ਨੂੰ ਆਉਣ ਲਈ ਕਹਿ ਕੇ ਆਏ। ਗੁਰਬਖਸ਼ ਹਫ਼ਤਾ ਬੰਤ ਭੈਣ ਕੋਲ ਰਹਿ ਕੇ ਆਇਆ ਸੀ।
ਬੇਬੇ ਜੀ ਹੁਣ ਚਾਹੁੰਦੀ ਸੀ ਕਿ ਗੁਰਬਖਸ਼ ਕਿਤੇ ਨਾ ਜਾਵੇ ਤੇ ਜਿਹੜੇ ਵੀਹ ਦਿਨ ਹੁਣ ਛੁੱਟੀ ਦੇ ਰਹਿੰਦੇ ਨੇ, ਘਰ ਰਹਿ ਕੇ ਹੀ ਗੁਜ਼ਾਰੇ। ਵੈਸੇ ਵੀ ਗੁਰਬਖਸ਼ ਨੂੰ ਆਪਣੇ ਭਤੀਜੀ ਤੇ ਭਤੀਜੇ ਨਾਲ ਬਹੁਤ ਪਿਆਰ ਸੀ। ਉਹ ਸਾਰਾ ਦਿਨ ਉਹਨਾਂ ਨਾਲ ਹੀ ਬਤੀਤ ਕਰਦਾ। ਫਿਰ ਸਤਪੰਤ ਭੈਣ ਵੀ ਪਿੰਡ ਹਫ਼ਤਾ ਕੁ ਰਹਿ ਕੇ ਗਈ। ਦਸ ਕੁ ਦਿਨ ਗੁਰਬਖਸ਼ ਦੀ ਛੁੱਟੀ ਦੇ ਰਹਿੰਦੇ ਸੀ ਕਿ ਘਰ ਵਿੱਚ ਉਹਦੇ ਮੰਗਣੇ ਦੀਆਂ ਸਲਾਹਾਂ ਹੋਣ ਲੱਗੀਆਂ। ਬਾਪੂ ਜੀ ਨੇ ਇੱਕ ਦਿਨ ਸਵੇਰੇ ਹੀ ਗੁਰਬਖਸ਼ ਨੂੰ ਆਪਣੀ ਬੈਠਕ 'ਚ ਬੁਲਾਇਆ ਤਾਂ ਉਹ ਬਾਪੂ ਜੀ ਦੀ ਚਾਹ ਲੈ ਕੇ ਉਹਨਾਂ ਕੋਲ ਆ ਗਿਆ। ਚਾਹ ਦਾ ਗਲਾਸ ਮੰਜੇ ਦੇ ਕੋਲ ਪਏ ਛੋਟੇ ਸਟੂਲ ਤੇ ਰੱਖ ਕੇ ਮੰਜੇ ਉੱਤੇ ਬਾਪੂ ਜੀ ਦੀ ਪੁਆਂਦ ਵੱਲ ਹੀ ਬੈਠ ਗਿਆ ਤੇ ਕਹਿਣ ਲੱਗਾ, ਬਾਪੂ ਜੀ, ਤੁਸੀਂ ਮੈਨੂੰ ਸੱਦਿਆ ਸੀ? ਬਾਪੂ ਜੀ ਚਾਹ ਦਾ ਘੁੱਟ ਭਰਦੇ ਹੋਏ ਬੋਲੇ, ਹਮ ਪੁੱਤ, ਤੇਰੇ ਲਈ ਰਿਸ਼ਤਾ ਆਇਆ ਏ, ਵਧੀਆ ਪਰਿਵਾਰ ਆ। ਗੁਰਬਖਸ਼ ਹੈਰਾਨ ਹੁੰਦੇ ਹੋਏ, ਬਾਪੂ ਜੀ, ਇੰਨੀ ਕੀ ਕਾਹਲੀ ਆ, ਮੇਰੀ ਪੜ੍ਹਾਈ ਤਾਂ ਪੂਰੀ ਹੋ ਲੈਣ ਦਿਓ, ਮੇਰੇ ਇਮਤਿਹਾਨ ਸ਼ੁਰੂ ਹੋਣ ਵਾਲੇ ਨੇ। ਬਾਪੂ ਜੀ ਗੁਰਬਖਸ਼ ਨੂੰ ਸਮਝਾਉਂਦੇ ਹੋਏ ਕਿ ਹਲੇ ਪੁੱਤਰਾ ਮੰਗਣਾ ਕਰਾਂਗੇ, ਵਿਆਹ ਹਲੇ ਰੁਕ ਕੇ ਕਰਾਂਗੇ, ਸਾਰੇ ਪਰਿਵਾਰ ਦਾ ਇਹੀ ਫੈਸਲਾ ਆ, ਹੁਣ ਤਾਂ ਤੇਰੀ ਨੌਕਰੀ ਵੀ ਲੱਗ ਗਈ। ਉਦੋਂ ਤੱਕ ਬੇਬੇ ਜੀ ਵੀ ਉੱਥੇ ਹੀ ਆ ਗਈ, ਬੈਠ ਗਈ। ਬੇਬੇ ਜੀ, ਪੁੱਤ ਹੁਣ ਹੀ ਟਾਈਮ ਆ, ਹੁਣ ਦੇ ਗਏ ਨੇ, ਫੇਰ ਤੈਂ ਪਤਾ ਨਹੀਂ ਕਦੋਂ ਛੁੱਟੀ ਆਉਣਾ। ਗੁਰਬਖਸ਼ ਬਾਪੂ ਜੀ ਬੇਬੇ ਜੀ ਦੋਵਾਂ ਵੱਲ ਹੱਥ ਜੋੜ ਕੇ, ਤਿੰਨ ਕੁ ਸਾਲ ਤਾਂ ਰੁਕ ਜਾਂਦੇ, ਮੇਰੀ ਪੜ੍ਹਾਈ ਦਾ ਕੁਝ ਤਾਂ ਸਿਰਾ ਲੱਗ ਜਾਂਦਾ। ਫਿਰ ਬਾਰਡਰ ਤੇ ਵੀ ਤਣਾਅ ਦਾ ਮਾਹੌਲ ਬਣਿਆ ਹੋਇਆ ਏ। ਬੇਬੇ ਜੀ, ਪੁੱਤ ਦੇਖ, ਤੇਰੇ ਵੱਡਿਆਂ ਤਿੰਨਾਂ ਭੈਣ ਭਰਾਵਾਂ ਦਾ ਵਿਆਹ ਸੁੱਖ ਸਾਂਦ ਨਾਲ ਵਧੀਆ ਹੋ ਗਿਆ, ਤੇਰੀਆਂ ਭੈਣਾਂ ਨੂੰ ਵੀ ਵਧੀਆ ਪਰਿਵਾਰ ਮਿਲ ਗਿਆ, ਸਭ ਆਪਣੇ ਪਰਿਵਾਰਾਂ ਵਿੱਚ ਵਧੀਆ ਹੱਸਦੇ ਵਸਦੇ ਨੇ। ਪੁੱਤ ਤੂੰ ਵੀ ਹੁਣ ਹਾਂ ਕਰ ਦੇ। ਬੇਬੇ ਜੀ ਬਾਪੂ ਜੀ ਦੇ ਇੰਨਾ ਸਮਝਾਉਣ ਤੇ ਵੀ ਗੁਰਬਖਸ਼ ਦਾ ਮਨ ਨਹੀਂ ਸੀ ਮੰਨ ਰਿਹਾ ਹਲੇ ਮੰਗਣਾ ਕਰਵਾਉਣ ਦਾ, ਪਰ ਉਸ ਦੀ ਕਿਸੇ ਨੇ ਇੱਕ ਨਾ ਸੁਣੀ। ਤਿੰਨ ਦਿਨ ਬਾਅਦ ਹੀ ਕੁੜੀ ਦੇ ਪਰਿਵਾਰ ਵਾਲੇ ਉਸ ਨੂੰ ਦੇਖਣ ਆ ਜਾਂਦੇ ਹਨ। ਕੁੜੀ ਦੇ ਬਾਪੂ ਜੀ ਜਾਂਦੇ ਹੋਏ ਹੀ ਰੁਪਈਆ ਗੁਰਬਖਸ਼ ਦੀ ਝੋਲੀ ਪਾ ਕੇ ਰੋਕਾ ਕਰ ਗਏ। ਇਧਰੋਂ ਗੁਰਬਖਸ਼ ਦੇ ਪਰਿਵਾਰ ਵਾਲਿਆਂ ਨੇ ਵੀ ਵਿਚੋਲਨ ਦੇ ਹੱਥ ਕੁੜੀ ਨੂੰ ਸ਼ਗਨ ਭੇਜ ਦਿੱਤਾ। ਗੁਰਬਖਸ਼ ਛੁੱਟੀ ਖਤਮ ਹੁੰਦੇ ਹੀ ਆਪਣੀ ਡਿਊਟੀ ਤੇ ਵਾਪਸ ਆ ਗਿਆ। ਹੁਣ ਵਾਪਸ ਆ ਕੇ ਗੁਰਬਖਸ਼ ਦਾ ਸਾਰਾ ਧਿਆਨ ਆਪਣੀ ਪੜ੍ਹਾਈ ਵੱਲ ਸੀ। ਦੋ ਮਹੀਨੇ ਬਾਅਦ ਗੁਰਬਖਸ਼ ਦੇ ਪੇਪਰ ਸੀ।
ਪਰ ਬਾਰਡਰਾਂ ਤੇ ਯੁੱਧ ਦੇ ਆਸਾਰ ਬਣ ਰਹੇ ਸੀ। ਸਭ ਦੀਆਂ ਛੁੱਟੀਆਂ ਕੈਂਸਲ ਹੋ ਗਈਆਂ। ਗੁਰਬਖਸ਼ ਦੀ ਡਿਊਟੀ ਰਾਤ ਬਾਰਾਂ ਵਜੇ ਤੱਕ ਹੁੰਦੀ ਤੇ ਉਹ ਦਿਨ ਵਿੱਚ ਆਪਣੀ ਪੜ੍ਹਾਈ ਕਰਦਾ। ਅਗਲੇ ਮਹੀਨੇ ਹੀ ਉਸਦੇ ਪੇਪਰ ਸ਼ੁਰੂ ਹੋ ਗਏ। ਉਹਨਾਂ ਦਿਨਾਂ ਵਿੱਚ ਘਰੋਂ ਦੋ ਚਿੱਠੀਆਂ ਆ ਗਈਆਂ। ਚਿੱਠੀਆਂ ਵਿੱਚ ਇੱਕੋ ਗੱਲ ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਸੀ ਕਿ ਇਸ ਸਾਲ ਹੀ ਵਿਆਹ ਕਰਨਾ ਹੈ। ਪਰ ਗੁਰਬਖਸ਼ ਦਾ ਸਾਰਾ ਧਿਆਨ ਪੜ੍ਹਾਈ ਵਿੱਚ ਸੀ, ਕਿਉਂਕਿ ਇਸ ਸਾਲ ਉਹਦਾ ਇੰਜੀਨੀਅਰਿੰਗ 'ਚ ਪਹਿਲਾ ਸਾਲ ਸੀ। ਪਰ ਘਰਦਿਆਂ ਨੇ ਵਿਆਹ ਕਰਵਾਉਣ ਤੇ ਜ਼ੋਰ ਪਾਇਆ ਹੋਇਆ ਸੀ। ਗੁਰਬਖਸ਼ ਦੇ ਪੇਪਰ ਬਹੁਤ ਵਧੀਆ ਗਏ ਸੀ। ਉਹ ਵਧੀਆ ਨੰਬਰਾਂ ਨਾਲ ਪਾਸ ਹੋ ਗਿਆ ਸੀ। ਸਤੰਬਰ ਦਾ ਮਹੀਨਾ ਚੱਲ ਰਿਹਾ ਪਿਆ ਸੀ। ਆਰਮੀ ਕਾਲਜ ਵਿੱਚ ਗੁਰਬਖਸ਼ ਨੇ ਦੁਬਾਰਾ ਦਾਖਲਾ ਲੈ ਲਿਆ। ਪਰ ਹੁਣ ਬਾਰਡਰ ਤੇ ਹਾਲਾਤ ਬਹੁਤ ਖਰਾਬ ਹੋ ਗਏ ਸੀ, ਇਸ ਲਈ ਗੁਰਬਖਸ਼ ਦਾ ਕਾਲਜ ਜਾਣਾ ਬੰਦ ਹੋ ਗਿਆ। ਪਹਿਲੇ ਸਮੈਸਟਰ ਦੇ ਇਮਤਿਹਾਨ ਵੀ ਕੈਂਸਲ ਹੋ ਗਏ। ਸਿਗਨਲ ਕੋਰ ਨੇ ਵੀ ਸਾਰਿਆਂ ਦੇ ਨਾਲ ਹੀ ਯੁੱਧ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਗੁਰਬਖਸ਼ ਦੀ ਡਿਊਟੀ ਟੈਲੀਪ੍ਰੇਟਰ ਤੇ ਹੁੰਦੀ ਸੀ, ਜਿਸ ਤੇ ਸੁਨੇਹੇ ਦਿੱਤੇ ਜਾਂਦੇ ਸੀ। ਦਸੰਬਰ ਦੇ ਪਹਿਲੇ ਹਫ਼ਤੇ ਯੁੱਧ ਸ਼ੁਰੂ ਹੋ ਗਿਆ ਸੀ। ਹੁਣ ਘਰ ਤੋਂ ਆਈਆਂ ਚਿੱਠੀਆਂ ਫੌਜੀ ਜਵਾਨਾਂ ਤੱਕ ਨਹੀਂ ਪਹੁੰਚਦੀਆਂ ਸੀ, ਪਰ ਜਵਾਬੀ ਕਾਰਡ ਜ਼ਰੂਰ ਪਹੁੰਚਾਏ ਜਾਂਦੇ। ਚਾਹੇ ਇਸ ਯੁੱਧ ਵਿੱਚ ਭਾਰਤ ਦਾ ਪੱਲੜਾ ਭਾਰੀ ਸੀ, ਪਰ ਫੌਜੀ ਜਵਾਨ ਤਾਂ ਦੋਵੇਂ ਪਾਸੇ ਸ਼ਹੀਦ ਹੋ ਰਹੇ ਸੀ। ਯੁੱਧ ਦੇ ਤੀਜੇ ਦਿਨ ਹੀ ਸਿਗਨਲ ਕੋਰ ਦੇ ਅਫਸਰ ਨੇ ਦੱਸਿਆ ਕਿ ਬਾਰਡਰ ਤੇ ਮੇਜਰ ਰੈਂਕ ਦਾ ਅਫਸਰ ਜ਼ਖਮੀ ਹੋ ਗਿਆ, ਉਸ ਨੂੰ ਉੱਥੋਂ ਲੈ ਕੇ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਭਾਗ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਹੀ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।